35 ਸਾਲ ਦਾ ਇੱਕ ਨੌਜਵਾਨ 83 ਦਿਨ ਆਪਦੇ ਸਰੀਰ ਦੇ ਵਿੱਚ ਤੜਫਦਾ ਰਿਹਾ। ਤੜਫਦਾ ਰਿਹਾ ਮੈਂ ਇਸ ਲਈ ਕਹਿ ਰਿਹਾ ਕਿ ਉਹਦੇ ਸਰੀਰ ਦੇ ਜਿਹੜੇ ਸਾਰੇ ਅੰਗ ਸੀਗੇ, ਉਹਨਾਂ ਨੇ ਕੰਮ ਕਰਨਾ ਛੱਡਤਾ ਸੀ ਤੇ ਸਿਰਫ ਉਹਦੀ ਜਾਨ ਅਟਕੀ ਹੋਈ ਸੀ। ਅਖੀਰ ਤੇ ਜਾ ਕੇ ਡਾਕਟਰਾਂ ਨੇ ਵੀ ਉਹਦੇ ਪਰਿਵਾਰ ਨੂੰ ਕਹਿਤਾ ਸੀ ਵੀ ਇਹਦੀ ਮੌਤ 'ਚ ਹੀ ਇਹਦੀ ਭਲਾਈ ਹੈਗੀ, ਵੀ ਤੁਸੀਂ ਜਿਉਂਦਾ ਰੱਖ ਕੇ ਇਹਨੂੰ ਤੜਫਾ ਰਹੇ ਹੋਗੇ। ਸੋ ਉਹਦੀ ਹਾਲਤ ਇੰਨੀ ਬੁਰੀ ਹੋ ਗਈ ਸੀ ਕਿ ਜਿਹੜਾ ਬਾਡੀ 'ਚ ਸੀਗੇ ਜੋ ਮਤਲਬ ਬਲੱਡ ਸੀਗਾ, ਉਹ ਬਣਨੋਂ ਬੰਦ ਹੋ ਗਿਆ ਸੀ। ਰੋਜ਼ ਉਹਨੂੰ ਨਵਾਂ ਬਲੱਡ ਚੜਾਇਆ ਜਾਂਦਾ ਸੀਗਾ, ਜਿਹੜਾ ਉਹਦੇ ਸਰੀਰ ਦੇ ਵਿੱਚੋਂ ਰਿਸ ਰਿਸ ਕੇ ਨਿਕਲ ਜਾਂਦਾ ਸੀ। ਉਹਦੀ ਜਿਹੜੀ ਚਮੜੀ ਸੀ ਉਹ ਫਟਣੀ ਸ਼ੁਰੂ ਹੋ ਗਈ ਸੀ ਤੇ ਫਟ ਕੇ ਐਂ ਲੋਥੜੇ ਨੀਚੇ ਗਿਰਨ ਲੱਗ ਗਏ ਸੀਗੇ। ਇੱਥੋਂ ਤੱਕ ਕਿ ਅਖੀਰਲੇ ਸਮੇਂ ਦੇ ਵਿੱਚ ਉਹਦੀਆਂ ਲੱਤਾਂ ਬਾਹਾਂ ਵੀ ਟੁੱਟ ਕੇ ਅਲੱਗ ਹੋ ਗਈਆਂ ਸੀਗੀਆਂ। ਸੋ ਇਹ ਘਟਨਾ ਹੈਗੀ ਆ 30 ਸਤੰਬਰ 1999 ਦੀ। ਇਹ ਜਿਹੜਾ ਨੌਜਵਾਨ ਸੀ ਹਿਸੈਸ਼ੀ ਨਾਮ ਦਾ, ਇਹ ਇੱਕ ਨਿਊਕਲੀਅਰ ਪਲਾਂਟ ਦੇ ਵਿੱਚ ਕੰਮ ਕਰਦਾ ਸੀ ਜਾਪਾਨ ਦੇ ਵਿੱਚ। ਸੋ ਜਦੋਂ ਇਹ ਕੰਮ ਕਰ ਰਹੇ ਸੀਗੇ, ਅਚਾਨਕ ਜਿਹੜਾ ਇੱਕ ਰਿਐਕਟਰ ਹੁੰਦਾ ਹੈਗਾ ਉਹ ਫਟ ਜਾਂਦਾ। ਪਹਿਲਾਂ ਉਹਦੇ ਵਿੱਚੋਂ ਕਾਫੀ ਤੇਜ਼ ਨੀਲੀ ਰੌਸ਼ਨੀ ਨਿਕਲਦੀ ਹੈ ਤੇ ਜਿਹੜੇ ਤਿੰਨ ਜਾਣੇ ਨੇਗੇ ਉਹ ਇਹ ਰੇਡੀਏਸ਼ਨ ਦੇ ਮਤਲਬ ਉਹਦੇ ਦਾਇਰੇ 'ਚ ਆ ਜਾਂਦੇ ਆ। ਸਭ ਤੋਂ ਜ਼ਿਆਦਾ ਨੁਕਸਾਨ ਇਹਨੂੰ ਹੀ ਹੁੰਦਾ ਹੈਗਾ, ਜਿਹੜਾ ਹਿਸੈਸ਼ੀ ਹੁੰਦਾ ਹੈਗਾ। ਜਦੋਂ ਇਹਨੂੰ ਹੌਸਪੀਟਲ ਜਾਇਆ ਜਾਂਦਾ ਹੈਗਾ, ਉੱਥੇ ਜਦੋਂ ਡਾਕਟਰ ਇਹਦਾ ਰੇਡੀਏਸ਼ਨ ਦਾ ਲੈਵਲ ਚੈੱਕ ਕਰਦੇ ਆ, ਉਹ ਇੱਕਦਮ ਕਮਰੇ 'ਚੋਂ ਬਾਹਰੇ ਜਾਂਦੇ ਆ ਤੇ ਆਪ ਰੇਡੀਏਸ਼ਨ ਵਾਲੇ ਸੂਟ ਪਾ ਕੇ ਇਹਦਾ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਇਹਦੀ ਬਾਡੀ ਇੰਨੀ ਜ਼ਿਆਦਾ ਰੇਡੀਏਸ਼ਨ ਦੇ ਕੰਟੈਕਟ 'ਚ ਆਈ ਸੀ ਵੀ ਉਹ 'ਚੋਂ ਵੀ ਰੇਡੀਏਸ਼ਨ ਨਿਕਲ ਰਹੀ ਸੀ। ਜਦੋਂ ਸਕੈਨ ਵਗੈਰਾ ਕਰਦੇ ਆ, ਉਹ ਦੇਖਦੇ ਆ ਵੀ ਜਿਹੜੀਆਂ ਇਹਦੀਆਂ ਹੱਡੀਆਂ ਸੀ, ਜੋ ਬੋਨ ਮੈਰੋ ਸੀ, ਉਹ ਵੀ ਅੰਦਰੋਂ ਟੁੱਟ ਚੁੱਕਿਆ ਸੀਗਾ। ਈਵਨ ਜਿਹੜੇ ਇਹਦੇ ਬਾਡੀ ਸੈੱਲ ਸੀਗੇ ਉਹ ਨਵੇਂ ਬਣਨੇ ਬੰਦ ਹੋ ਗਏ ਸੀਗੇ। ਜਿਹੜੇ ਇਹਦੇ ਬਾਡੀ ਦੇ ਸਾਰੇ ਟੋਟਲ ਔਰਗਨ ਸੀ ਅੰਦਰੋਂ ਹੌਲੀ ਹੌਲੀ ਗਲਣੇ ਸ਼ੁਰੂ ਹੋ ਗਏ ਸੀਗੇ। ਸੋ ਟਾਈਮ ਪਾ ਕੇ ਜਿਹੜੀ ਇਹਦੀ ਸਕਿਨ ਸੀ ਉਹ ਫਟਣ ਲੱਗ ਗਈ, ਉੱਪਰਲੀ ਪਰਤ ਲਹਿ ਗਈ ਤੇ ਜਿਹੜੇ ਮਾਸ ਦੇ ਲੋਥੜੇ ਸੀਗੇ ਉਹ ਆਪਣੇ ਆਪ ਨੀਚੇ ਗਿਰਨ ਲੱਗ ਗਏ। ਸੋ ਡਾਕਟਰ ਨੇ ਆਪਣੀ ਪੂਰੀ ਵਾਹ ਲਾਈ, ਉਹ ਰੋਜ਼ ਇਹਨੂੰ ਨਵਾਂ ਖੂਨ ਚੜਾਉਂਦੇ, ਪਰ ਇਹਦੀ ਚਮੜੀ ਰਾਹੀਂ ਰਿਸ ਰਿਸ ਕੇ ਉਹ ਬਾਹਰ ਚਲਿਆ ਜਾਂਦਾ ਸੀਗਾ। ਹੌਲੀ ਹੌਲੀ ਇਹਦੇ ਜਿਹੜੇ ਸਾਰੇ ਔਰਗਨ ਸੀ ਉਹ ਫੇਲ ਹੋਣ ਲੱਗ ਗਏ। ਸੋ ਡਾਕਟਰਾਂ ਨੇ ਆਪਦੇ ਬੰਨਿਓ ਪੂਰੀ ਵਾਹ ਲਾਈ, ਜਿਹੜਾ ਬਾਡੀ 'ਚ ਲਿਕੁਇਡ ਦੀ ਕਮੀ ਹੁੰਦੀ ਸੀ ਉਹ ਲਿਕੁਇਡ ਵੀ ਪਾਉਂਦੇ ਸੀ। ਜੋ ਇਹ ਬੰਦੇ ਦੀ ਭੈਣ ਸੀਗੀ ਉਹ ਇਹਨੂੰ ਬਲੱਡ ਵਗੈਰਾ ਡੋਨੇਟ ਕਰਦੀ ਸੀ ਤੇ ਹੋਰ ਵੀ ਡਾਕਟਰ ਅਰੇਂਜ ਕਰਦੇ ਸੀਗੇ। ਪਰ ਅਖੀਰਲੇ ਟਾਈਮ 'ਚ ਇਹਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਸੀ ਵੀ ਇਹਦੀਆਂ ਲੱਤਾਂ ਬਾਹਾਂ ਟੁੱਟ ਕੇ ਸਾਈਡਾਂ 'ਤੇ ਡਿੱਗਣ ਲੱਗ ਗਈਆਂ ਸੀਗੀਆਂ। ਸੋ ਹੌਲੀ ਹੌਲੀ ਲੱਤਾਂ ਬਾਹਾਂ ਵੀ ਇਹਦੇ ਸਰੀਰ ਨਾਲੋਂ ਅਲੱਗ ਹੋ ਗਈਆਂ। ਸੋ ਉਸ ਟਾਈਮ ਡਾਕਟਰਾਂ ਨੇ ਕਿਹਾ ਸੀਗਾ ਵੀ ਇਹ ਬੰਦੇ ਦੀ ਮਰ ਜਾਣ 'ਚ ਹੀ ਭਲਾਈ ਆ, ਵੀ ਇਹਦੀ ਜ਼ਿੰਦਗੀ ਨਰਕ ਨਾਲੋਂ ਵੀ ਬੱਤਰ ਹੋਈ ਵੀ ਹੈਗੀ। ਸੋ ਉਦੋਂ ਬਾਅਦ ਪੂਰੇ 83 ਦਿਨਾਂ ਬਾਅਦ ਇਹ ਬੰਦੇ ਦੀ ਜਾਨ ਨਿਕਲੀ ਸੀਗੀ ਤੇ ਉਦੋਂ ਬਾਅਦ ਕਾਫੀ ਹੰਗਾਮਾ ਵੀ ਹੋਇਆ ਸੀ ਜਾਪਾਨ 'ਚ, ਕਿਉਂਕਿ ਜਿਹੜੀ ਇਹ ਕੰਪਨੀ ਸੀ ਜਿੱਥੇ ਨਿਊਕਲੀਅਰ ਪਲਾਂਟ ਸੀਗਾ ਉੱਥੇ ਕਾਫੀ ਐਲੀਗੇਸ਼ਨ ਲਗਾਏ ਗਏ ਸੀ ਲੋਕਾਂ ਵੱਲੋਂ ਵੀ ਇਹ ਜਿਹੜੇ ਵਰਕਰਸ ਨੇ ਉਹਨਾਂ ਦੀ ਸੇਫਟੀ ਦਾ ਧਿਆਨ ਨਹੀਂ ਰੱਖਦੇ। ਪਰ ਉਹ ਕੰਪਨੀ ਕਾਫੀ ਜ਼ਿਆਦਾ ਵੱਡੀ ਸੀਗੀ, ਹੁਣ ਇੱਕ ਛੋਟੇ ਜਿਹੇ ਪਰਿਵਾਰ ਵੱਲੋਂ ਉਹਦੇ ਨਾਲ ਲੜਨਾ ਪੋਸੀਬਲ ਨਹੀਂ ਸੀਗਾ। ਸੋ ਹੋਇਆ ਕਿ ਜਿਹੜੇ ਪੰਜ ਛੇ ਮੂਹਰਲੇ ਬੰਦੇ ਸੀਗੇ ਉਹਨਾਂ ਨੂੰ ਕੋਈ ਫਾਈਨ ਵਗੈਰਾ ਲਾਇਆ, ਕਿਸੇ ਨੂੰ ਸਜ਼ਾ ਕਰੀ ਤੇ ਐਂ ਕਰਕੇ ਕੰਮ ਨਿਬੇੜਤਾ। ਤੇ ਉਦੋਂ ਬਾਅਦ ਉਹਨਾਂ ਨੇ ਕਹਿ ਤਾ ਵੀ ਅੱਗੇ ਤੋਂ ਜਿਹੜੇ ਵਰਕਰਸ ਵਗੈਰਾ ਹੋਣਗੇ ਉਹਨਾਂ ਦੀ ਸੇਫਟੀ ਦਾ ਧਿਆਨ ਰੱਖਿਆ ਜਾਊਗਾ।